ਪੂਰੇ ਗੁਰ ਦੇ ਸਾਜੇ ਸੂਰੇ ਸਿੰਘ ਅਖਵਾਉਂਦੇ ਨੇ, ਪ੍ਰੇਮੀ ਤੇ ਨਿਤਨੇਮੀ ਹੋ ਕੇ ਸੱਚ ਕਮਾਉਂਦੇ ਨੇ।
ਨਾ ਹੀ ਕਦੇ ਡਰਾਉਂਦੇ ਤੇ ਨਾ ਕਿਸੇ ਤੋਂ ਹਰਦੇ ਨੇ, ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਓ ਪੁੱਤਰ ਨਾਦੀ ਸਿੰਘ ਸੂਰਮੇ ਬਾਜਾਂ ਵਾਲੇ ਦੇ, ਪੁੱਤਰ ਨਾਦੀ ਸਿੰਘ ਸੂਰਮੇ ਬਾਜਾਂ ਵਾਲੇ ਦੇ, ਬਰਖਰਦਾਰ ਸਤਿਗੁਰੂ ਤਖਤਾਂ ਤਾਜਾਂ ਵਾਲੇ ਦੇ।
ਕਰ ਅਰਦਾਸਾਂ ਤੁਰਦੇ ਨੇ ਫਿਰ ਕਾਰਜ ਸਰਦੇ ਨੇ, ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਜੀ ਮੌਤ ਨੂੰ ਕਰਨ ਮਖੌਲਾਂ ਜਾਏ ਓ ਸਾਹਿਬ ਦੇ ਵਾਅਦੇ ਕਰਦੇ ਨੇ, ਵੱਧ ਚੜ੍ਹ ਕੇ ਕਾਰਜ ਸਦ ਹੀ ਸੇਵਾ ਦੇ।
ਕਰ ਅਰਦਾਸਾਂ ਤੁਰਦੇ ਨੇ ਫਿਰ ਕਾਰਜ ਸਰਦੇ ਨੇ, ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਜੀ ਰਾਖੇ ਨੇ ਮਜਲੂਮਾਂ ਦੇ ਜੋ, ਰਾਖੇ ਨੇ ਮਜਲੂਮਾਂ ਦੇ ਜੋ ਸ਼ਸਤਰ ਧਾਰੀ ਜੀ, ਹੱਕਾਂ ਖਾਤਰ ਲੜਨੇ ਦੇ ਲਈ ਰੱਖ ਤਿਆਰੀ ਜੀ।
ਉਹ ਚੜ੍ਹ ਕੇ ਆਏ ਵੈਰੀ ਦੇ ਦੰਦ ਖੱਟੇ ਕਰਦੇ ਨੇ, ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਜੀ ਮਿੱਠਾ ਬੋਲਣ ਨਿਵ ਕੇ ਚੱਲਣਾ ਗੁਰੂ ਸਿਖਾਉਂਦਾ ਏ, ਮਿੱਠਾ ਮਿੱਠਾ ਬੋਲਣ ਨਿਵ ਕੇ ਚੱਲਣਾ ਗੁਰੂ ਸਿਖਾਉਂਦਾ ਏ। ਸਿੱਖਿਆਂ ਨੂੰ ਜੋ ਮੰਨੇ, ਸਿੱਖਿਆਂ ਨੂੰ ਜੋ ਮੰਨੇ, ਉਹੀ ਸਿੱਖ ਕਹਾਉਂਦਾ ਏ।
ਗੁਰੂ ਦੀ ਕਰੇ ਬੇਅਦਬੀ ਕੋਈ, ਗੁਰੂ ਦੀ ਕਰੇ ਬੇਅਦਬੀ ਕੋਈ, ਮੂਲ ਨਜ਼ਰ ਦੇ ਨੇ, ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਜੀ ਮੁੱਕਦੇ ਰਹੇ ਮੁਕਾਵਣ ਵਾਲੇ ਸਿੰਘ ਨਾ ਮੁੱਕੇ ਜੀ ਹੋ,
ਵਾਹ ਜੀ ਵਾਹ।
ਮੁੱਕਦੇ ਰੇ ਮੁਕਾਵਣ ਵਾਲੇ ਸਿੰਘ ਨਾ ਮੁੱਕੇ ਜੀ, ਪਾਣੀ ਵਾਂਗੂ ਚੱਲਦੇ ਨੇ ਜੋ ਕਦੇ ਨਾ ਰੁਕੇ ਜੀ।
ਓ ਸਜਣਾ ਦੀ ਫੁੱਲ ਵੈਰੀ ਦੇ ਬਣ ਤੇਗਾਂ ਤੇ ਵਰਦੇ ਨੇ, ਉਹ ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਜੀ ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ ਹੋ।
ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ।
ਹੋ।